ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਅੰਮ੍ਰਿਤ ਵੇਲਾ ਸਚ ਨਾਮ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦਵਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸਾਹਿਬ ਗੁਣੀ ਗਹੇਰਾ, ਕਰ ਲਸਕਰ ਸਭ ਤੇਰਾ। ਸਾਹਿਬ ਗੁਣੀ ਗਹੇਰਾ, ਕਰ ਲਸਕਰ ਸਭ ਤੇਰਾ। ਰਖਵਾਲੇ ਗੁਰ ਗੋਪਾਲਾ, ਸਭ ਜੀ ਭਏ ਦਿਆਲਾ। ਜਪ ਅਨੰਦ ਰਹੋ ਗੁਰ ਚਰਨਾ, ਪਉ ਕਤੇ ਨਹੀਂ ਪ੍ਰਭ ਸਰਣਾ। ਰਹਾਉ। ਤੇਰਿਆਂ ਦਾਸਾਂ ਹਿਰਦੈ ਮੁਰਾਰੀ, ਪ੍ਰਭ ਅਵਚਲ ਨੀਵ ਅਸਾਰੀ। ਵਲ ਧਾਨਾ ਤਕੀਆ ਤੇਰਾ, ਤੂੰ ਪਾਰੋ ਠਾਕੁਰ ਮੋਰਾ। ਜਿਨ ਜਨਾ ਸਾਧ ਸੰਗ ਪਾਇਆ, ਸੋ ਪ੍ਰਭ ਆਪ ਤਰਾਇਆ। ਕਰ ਕਿਰਪਾ।
ਕਿਰਪਾ ਨਾਮ ਰਸ ਦੀਆ, ਕੁਸਲ ਖੇਮ ਸਭ ਥੀਆ। ਹੋਏ ਪ੍ਰਭੂ ਸੁਹਾਈ, ਸਭ ਉਠ ਲਾਗੀ ਪਾਈ। ਸਾਸ ਸਾਸ ਪ੍ਰਭ ਧਿਆਈਐ, ਹਰ ਮੰਗਲ ਨਾਨਕ ਗਾਈਐ। ਹੋਏ ਪ੍ਰਭੂ ਸੁਹਾਈ, ਸਭ ਉਠ ਲਾਗੀ ਪਾਈ। ਸਾਸ ਸਾਸ ਪ੍ਰਭ ਧਿਆਈਐ, ਹਰ ਮੰਗਲ ਨਾਨਕ ਗਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ।